ਕਹਿੰਦਾ ਪਹਿਲੇ ਜਦੋਂ ਘਰੋਂ ਹੀ ਨਿਕਲਦਾ ਤੇ ਅਸੀਂ ਫੈਸਲਾ ਕਰਨੇ ਜੀ ਅੱਜ ਸਕੂਲ ਆਪਾਂ ਜਾਣਾ ਵੀ ਹੈ ਕਿ ਨਹੀਂ। ਇਹ ਲੀਡਰਸ਼ਿਪ ਕੁਆਲਿਟੀ ਦੱਸ ਰਹੇ ਨੇ ਮੁੱਖ ਮੰਤਰੀ ਸਾਹਿਬ। ਜਿਸ ਸਕੂਲ ਤੋਂ ਇਹ ਪੜ੍ਹ ਕੇ ਆਏ ਨੇ, ਉਸ ਤੋਂ ਲੀਡਰਸ਼ਿਪ ਕੁਆਲਿਟੀ ਪਹਿਲੀ ਕੀ ਸੀ? ਉਹ ਕਹਿੰਦਾ ਕਿਉਂਕਿ ਉਹਨਾਂ ਵਕਤਾਂ ਟੈਲੀਫੋਨ ਤੇ ਆ ਨਹੀਂ ਸੀ, ਨਾਲੇ ਸਰਕਾਰੀ ਸਕੂਲਾਂ 'ਚ ਕਿਹੜਾ ਕਹਿੰਦੇ ਸਕੂਲ ਦੇ ਵਿੱਚ ਟੀਚਰ ਨੂੰ ਜਾਂ ਹੈਡਮਾਸਟਰ ਨੂੰ ਟੈਲੀਫੋਨ ਕਰਕੇ ਪੁੱਛਣਾ ਅੱਜ ਨਿਆਣਾ ਪਹੁੰਚਿਆ ਕਿ ਨਹੀਂ। ਪ੍ਰਾਈਵੇਟ ਸਕੂਲਾਂ ਤੇ ਪੁੱਛਦੇ ਨੇ ਕਿ ਅੱਜ ਨਿਆਣਾ ਨਹੀਂ ਪਹੁੰਚਿਆ ਜੀ ਤੁਹਾਡਾ, ਕੀ ਕਾਰਨ ਹੋਇਆ ਉਹਦੇ ਨਾ ਪਹੁੰਚਣ ਦੀ। ਫੇਰ ਕਹਿੰਦਾ ਸੀ ਫੈਸਲਾ ਕਰਨਾ ਜੇ ਪਹੁੰਚ ਗਏ ਜਮਾਤ ਚ ਅੰਦਰ ਬਹਿਣਾ ਵੀ ਹੈ ਕਿ ਨਹੀਂ। ਇਹ ਦੂਜਾ ਸੀ। ਕਹਿੰਦਾ ਇਹਦੇ ਨਾਲ ਵੀ ਲੀਡਰਸ਼ਿਪ ਕੁਆਲਿਟੀ ਆਉਂਦੀ। ਤੀਜੀ ਫਿਰ ਇਹ ਆਉਂਦੀ ਹੈ ਕਿ ਕੀ ਅਸੀਂ ਸਕੂਲ ਪੂਰਾ ਅਟੈਂਡ ਕਰਨਾ ਕਿ ਅੱਧੇ ਚੋਂ ਛੁੱਟੀ ਲੈ ਕੇ ਚਲੇ ਜਾਣਾ। ਇਹ ਤੀਜੀ ਲੀਡਰਸ਼ਿਪ ਕੁਆਲਿਟੀ ਸੀ। ਚੌਥੀ ਇਹ ਸੀ ਕਿ ਜਦੋਂ ਵਿਹਲੇ ਹੋ ਗਏ, ਇਕੱਠੇ ਹੋ ਕੇ ਅੱਜ ਕੁੱਟਣਾ ਕਿਹਨੂੰ ਅਸੀਂ। ਇਹ ਹੈਲਪਲਾਈਨ ਹੈ ਪੁਲਿਸ ਸਟੇਸ਼ਨ ਕਿ ਅੱਜ ਕੁੱਟਣਾ ਕਿਹਨੂੰ ਹੈ। ਤੇ ਜੇ ਸਾਨੂੰ ਇਹ ਪਤਾ ਲੱਗ ਜਾਣਾ ਜਿਹਨੂੰ ਕੁੱਟਣਾ ਉਹਦੇ ਵੱਲ ਬੰਦੇ ਬਹੁਤੇ ਨੇ, ਤੇ ਆਪਣੀ ਸੇਵਾ ਹੁੰਦਾ ਚਾਂਸ ਹੈ ਤੇ ਪਿਛਲੇ ਦਰਵਾਜ਼ੇ ਤੋਂ ਨਿਕਲ ਜਾਣਾ। ਸੋ ਤੁਸੀਂ ਆਪ ਇਹਨਾਂ ਦਾ ਕਿਰਦਾਰ ਤੁਸੀਂ ਸਟੱਡੀ ਕਰਿਆ। ਕੱਲ ਦੇ ਇੰਟਰਵਿਊ 'ਚ ਸਾਰੇ ਸੋਸ਼ਲ ਮੀਡੀਆ ਤੇ ਚੱਲ ਰਿਹਾ। ਇਹ ਤੁਸੀਂ ਬੇਸ ਵੇਖੋ ਬਣ ਰਿਹਾ ਆਪਣੇ ਨੌਜਵਾਨ ਬੱਚਿਆਂ ਦਾ। ਸਿੱਧੂ ਸਾਹਿਬ, ਜੋ ਅੱਜ ਨੌਜਵਾਨ ਬੱਚੇ ਦੇਸ਼ ਨੂੰ ਛੱਡ ਕੇ, ਸੂਬੇ ਨੂੰ ਛੱਡ ਕੇ, ਆਪਣੀ ਸਰਜ਼ਮੀਨ ਨੂੰ ਛੱਡ ਕੇ ਜਾ ਰਹੇ ਨੇ, ਹਜ਼ਾਰਾਂ ਦੀ ਤਾਦਾਦ ਜਾ ਰਹੇ ਨੇ। ਹੁਣ ਕਿਸੇ ਪਿੰਡ 'ਚ ਚਲੇ ਜਾਓ, ਭਾਵੇਂ ਮੋਹਾਲੀ ਚਲੇ ਜਾਓ, ਭਾਵੇਂ ਗੁਰਦਾਸਪੁਰ ਚਲੇ ਜਾਓ, ਕਿਤੇ ਵੀ ਚਲੇ ਜਾਓ, 10% ਨੌਜਵਾਨ ਰਹਿ ਗਏ ਨੇ, ਨਹੀਂ ਤੇ ਨਿਰੇ ਬੁੱਢੇ ਹੀ ਮਿਲਦੇ। ਸਾਡੀ ਉਮਰ ਦੇ 60 ਤੋਂ ਉਤਰਲੇ ਹੈ, ਉਹ ਵੀ ਸਮਝੋ 10-15 ਸਾਲਾਂ 'ਚ ਇਹ ਵੀ ਕੰਮ ਨਿਬੜ ਜਾਣਾ। ਮੈਂ ਉਹ ਦੱਸ ਰਿਹਾ, ਅਜੇ ਤੇ ਤੁਸੀਂ ਮੋਹਾਲੀ 'ਚੋਂ ਜਿਹੜਾ ਸਾਰਿਆਂ ਦਾ ਪੰਜਾਬ ਦਾ ਇੱਕ ਨੰਬਰ ਦਾ ਸ਼ਹਿਰ, ਇੱਕ ਨੰਬਰ ਦਾ ਜ਼ਿਲ੍ਹਾ, ਜੇ ਤੁਸੀਂ ਪਾਕਿਸਤਾਨ ਦੇ ਬਾਰਡਰ ਵੱਲ ਚਲੇ ਜਾਓ, ਉੱਥੇ ਤੁਸੀਂ ਵੇਖੋ ਤੇ ਹਾਲਾਤ ਕੀ। ਇੱਥੇ ਇੰਡਸਟਰੀ ਵੀ ਹੈ ਜਿੰਨੀ ਚਲੋ ਪੁਰਾਣੀ ਲੱਗੀ, ਨਵੀਂ ਦੀ ਤੇ ਗੱਲ ਹੀ ਛੱਡ। ਲੋਕਾਂ ਨੂੰ ਤਾਂ ਵੀ ਕੁਝ ਕਾਰੋਬਾਰ ਥੋੜਾ ਮੋਟਾ ਹੈ, ਇੱਥੋਂ ਨਹੀਂ ਕੋਈ ਇੱਥੇ ਰਹਿ ਕੇ ਰਾਜ਼ੀ। ਜਿਸ ਕਿਸਮ ਦੇ ਇਹਨਾਂ ਲੋਕਾਂ ਦੇ ਹੱਥ 'ਚ ਅਸੀਂ ਸਰਕਾਰ ਦੇ ਦਿੱਤੀ। ਮੈਂ ਤੁਹਾਨੂੰ ਇੱਕੋ ਗੱਲ ਵੇਖੋ, ਲੀਡਰ ਆਫ the opposition, ਬਕਾਇਦਾ ਤੌਰ ਪਰਮਾਤਮਾ ਨੂੰ ਮੈਂ ਹਾਜ਼ਰ ਨਾਜ਼ਰ ਕਰਕੇ ਗੱਲ ਕਰ ਰਿਹਾ ਕਿ ਦੋ ਪਹਿਲੂ ਇਹਦੇ ਮੈਂ ਵੇਖੇ ਮੁੱਖ ਮੰਤਰੀ ਦੇ। ਇੱਕ ਤੇ ਹੁੰਦਾ ਲੰਚ ਬ੍ਰੇਕ ਹੁੰਦੀ ਸਾਡੀ ਉੱਥੇ 1:15 ਵਜੇ ਜੋ ਵਿਧਾਨ ਸਭਾ ਸੈਸ਼ਨ ਲੱਗਦਾ, 1:15 ਵਜੇ ਤੋਂ ਪਹਿਲੇ ਇੱਕ ਰੂਪ ਹੁੰਦਾ, ਜਿਹੜਾ ਦੂਜਾ ਸੈਸ਼ਨ ਸ਼ੁਰੂ ਹੁੰਦਾ ਹੁੰਦਾ 2:30 ਵਜੇ ਦੁਪਹਿਰੇ ਰੋਟੀ ਤੋਂ ਬਾਅਦ।
ਉਹਦੇ ਵਿੱਚ ਇਹ ਆਪਣੀ ਸੀਟ ਤੱਕ ਜਿਸ ਤਰ੍ਹਾਂ ਡਗਮਗਾਉਂਦਾ ਆਉਂਦਾ, ਤੁਸੀਂ ਆਪਣੇ ਆਪ ਹੀ ਹਿਸਾਬ ਲਾ ਸਕਦੇ ਹੋ ਕਿ ਪੰਜਾਬ ਦਾ ਹਾਲ ਕੀ ਹੈ। ਮੈਂ 2:30 ਵਜੇ ਦੀ ਗੱਲ ਕਰਨਾ, ਉਹ ਰਾਤ ਦੇ 6-7 ਵਜੇ ਦੀ ਗੱਲ ਨਹੀਂ ਕਰਦਾ। ਜਦੋਂ ਵੀ ਇਹਦੇ ਨਾਲ ਬਹਿਸ ਹੋਈ ਹੈ, ਇਹਦੇ ਸਿਕਿਉਰਿਟੀ ਦੇ ਹੀ ਮੈਨੂੰ ਆਦਮੀਆਂ ਨੇ, ਮੈਂ ਉਹਨਾਂ ਦੇ ਨਾਂ ਨਹੀਂ ਲੈਣਾ ਚਾਹੁੰਦਾ ਕਿਉਂਕਿ ਉਹਨਾਂ ਦੀ ਨੌਕਰੀ ਦਾ ਸਵਾਲ। ਮੇਰੀ ਅਲੀ ਦੇ ਬੰਦੇ ਲੱਗੇ ਨੇ ਸਿੱਧੂ ਸਾਹਿਬ, ਉਹਨਾਂ ਮੈਨੂੰ ਖੁਦ ਦੱਸਿਆ, ਬਾਜਵਾ ਸਾਹਿਬ, ਇਹ ਛੋਟੀਆਂ ਚਾਰ ਸ਼ੀਸ਼ੀਆਂ ਲੈ ਕੇ ਆਂਦਾ ਇੱਕ ਬੈਗ ਦੇ। ਜਦੋਂ ਕਹਿੰਦਾ ਤੁਹਾਡਾ ਮੁਕਾਬਲਾ ਕਰਨਾ ਹੁੰਦਾ, ਤੁਹਾਡੇ ਨਾਲ ਬਹਿਸ ਕਰਨੀ ਹੁੰਦੀ ਹੈ, ਬਾਹਰੋਂ ਪਾਣੀ ਮੰਗਾਉਂਦਾ ਦਫ਼ਤਰ ਤੇ ਦੋ ਸ਼ੀਸ਼ੀਆਂ ਖਾਲੀ ਕਰਕੇ ਫੇਰ ਆਉਂਦਾ, ਕਹਿੰਦਾ ਫੇਰ ਤੁਹਾਡੇ ਨਾਲ ਬਹਿਸ ਸ਼ੁਰੂ ਹੁੰਦੀ ਹੈ। ਤੇ ਜਦੋਂ ਅਗਲੇ ਦਿਨ ਸਵੇਰੇ ਵੇਖੀਦਾ ਤਾਂ ਦੂਜਾ ਰੂਪ ਵੇਖ ਲਈਦਾ, ਦੁਪਹਿਰੇ ਦਾ ਵੱਖਰਾ ਹੁੰਦਾ। ਤੇ ਤੁਸੀਂ ਆਪੇ ਹਿਸਾਬ ਲਾ ਲਓ ਕਿ 5 ਜਾਂ 6 ਵਜੇ ਤੋਂ ਬਾਅਦ ਇਹਦਾ ਕਿਹੜਾ ਰੂਪ ਹੁੰਦਾ ਹੋਵੇਗਾ। ਮੈਨੂੰ ਵੱਡੇ ਤੋਂ ਵੱਡੇ ਪੁਲਿਸ ਅਫਸਰਾਂ ਨੇ ਤੇ ਆਈਐਸ ਨੇ ਦੱਸਿਆ ਕਿ ਰਾਤ ਦੇ 11-12 ਵਜੇ ਜੋ ਕਾਲਾਂ ਕਰਦਾ, ਤੁਸੀਂ ਸੋਚ ਵੀ ਨਹੀਂ ਸਕਦੇ ਟੈਲੀਫੋਨ ਤੇ ਕੀ ਕਹਿੰਦਾ ਜਿਹੜਾ ਚੀਫ ਮਿਨਿਸਟਰ ਪੰਜਾਬ ਦਾ। ਇੱਥੋਂ ਕੀ ਆਪਾਂ ਲੱਭਦੇ ਫਿਰ? ਅੱਜ ਤੁਸੀਂ ਹਰਿਆਣੇ ਦਾ ਤੇ ਪੰਜਾਬ ਦਾ ਹੀ ਫਰਕ ਵੇਖ। ਪਿਛਲੇ 2.5 ਸਾਲਾਂ 'ਚ ਪਰਮਾਤਮਾ ਨੂੰ ਹਾਜ਼ਰ ਨਾਜ਼ਰ ਕਰਕੇ ਸਾਰੇ ਤੁਸੀਂ ਭਰਾ ਬੈਠੇ ਹੋ। ਕੋਈ ਬਾਂਹ ਖੜੀ ਕਰਕੇ ਕੋਈ ਪੰਚ ਜਾਂ ਸਰਪੰਚ ਜਾਂ ਕਾਉਂਸਲਰ ਇਹ ਦੱਸੇ ਕਿ 1 ਰੁਪਈਆ ਵੀ ਸਮੁੱਚੇ ਪੰਜਾਬ 'ਚ ਕਿਸੇ ਪੰਚਾਇਤ ਨੂੰ ਜਾਂ ਕਿਸੇ ਕਾਉਂਸਲਰ ਨੂੰ ਡਿਵੈਲਪਮੈਂਟ ਵਾਸਤੇ ਇੱਥੇ ਆਇਆ ਜੀ? ਦੱਸੋ ਬਹੁਤ। ਜਿਹੜੇ ਤੁਹਾਡੇ ਪੈਸੇ ਸੀ ਪਿਛਲੀ ਸਰਕਾਰ ਦੇ, ਸਿੱਧੂ ਸਾਹਿਬ ਜਦੋਂ ਇੱਥੇ ਸੇਵਾ ਕਰ ਰਹੇ ਸੀ ਪੰਜਾਬ, ਹਰ ਐਮਐਲਏ ਨੂੰ ਘੱਟ ਤੋਂ ਘੱਟ ਅਸੀਂ 35 ਤੋਂ 40 ਕਰੋੜ ਰੁਪਈਆ ਦਿੱਤਾ ਸੀ, 35 ਤੋਂ 40। ਇਹ ਤੇ ਮੰਤਰੀ ਸਨ, ਇਹ ਤੇ ਬਹੁਤ ਜ਼ਿਆਦਾ ਵੱਧ ਲੈ ਕੇ ਆਏ।